ਦੋਸਤੋ, ਅੱਜ ਦੇ ਇਹ ਸ਼ੋਅ ਵਿੱਚ ਸਤਨਾਮ ਸਿੰਘ ਚਾਹਲ ਵੱਲੋਂ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਦੋ ਵਿਸ਼ਿਆਂ ਦੇ ਉੱਤੇ ਗੱਲਬਾਤ ਕਰਾਂਗੇ। ਪਹਿਲਾ ਵਿਸ਼ਾ ਆ ਕਿ ਪੰਜਾਬ ਦੇ ਵਿੱਚ ਔਰ ਦੇਸ਼ ਦੇ ਹੋਰ ਹਿੱਸਿਆਂ ਦੇ ਵਿੱਚ ਜਿਹੜਾ ਕਿਸਾਨ ਅੰਦੋਲਨ ਚੱਲ ਰਿਹਾ ਆ, ਉਹਦੇ ਬਾਰੇ ਗੱਲਬਾਤ ਕਰਾਂਗੇ। ਔਰ ਦੂਸਰਾ ਵਿਸ਼ਾ ਜਿਹੜਾ ਆ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਧਾਮੀ ਵੱਲੋਂ ਜਿਹੜਾ ਇੱਕ ਪੱਤਰਕਾਰ ਦੇ ਨਾਲ ਗੱਲਬਾਤ ਕਰਦਿਆਂ ਬੀਬੀ ਜਾਗੀਰ ਕੌਰ ਨੂੰ ਬਦਕਲਾਮੀ ਕੀਤੀ ਗਈ ਸੀ, ਉਹਦੇ ਬਾਰੇ ਗੱਲਬਾਤ ਕਰਾਂਗੇ। ਸੋ ਆਪਾਂ ਪਹਿਲਾਂ ਕਿਸਾਨ ਅੰਦੋਲਨ ਦੀ ਗੱਲ ਕਰਦੇ ਹਾਂ, ਔਰ ਜਿਹਦੇ ਵਿੱਚ ਆਪਣੀਆਂ ਮੰਗਾਂ ਮਨਵਾਉਣ ਦੇ ਲਈ ਉੱਘੇ ਕਿਸਾਨ ਲੀਡਰ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਵੱਲੋਂ ਕਾਫੀ ਦਿਨਾਂ ਤੋਂ ਮਰਨ ਵਰਤ ਰੱਖਿਆ ਹੋਇਆ ਆ। ਇਸ ਵੇਲੇ ਉਹਨਾਂ ਦੀ ਹਾਲਤ ਜਿਹੜੀ ਆ ਬਹੁਤ ਗੰਭੀਰ ਬਣੀ ਹੋਈ ਆ, ਔਰ ਪੰਜਾਬ ਦੇ ਲੋਕ ਜਿੱਥੇ ਵੀ ਉਹ ਵਸਦੇ ਆ, ਉਹਨਾਂ ਨੂੰ ਇਸ ਗੱਲ ਦੀ ਚਿੰਤਾ ਆ ਕਿ ਉਹਨਾਂ ਦੀ ਜਿਹੜੀ ਵਿਗੜ ਰਹੀ ਹਾਲਤ ਹੈ, ਉਹਨਾਂ ਦਾ ਹੋਰ ਅੱਗੇ ਜਾ ਕੇ ਕੀ ਬਣੇਗਾ, ਜਦ ਕਿ ਦੇਸ਼ ਦੀ ਸਰਕਾਰ ਜਿਹੜੀ ਆ ਉਹ ਕਿਸਾਨਾਂ ਦੀਆਂ ਮੰਗਾਂ ਮੰਨਣ ਦੇ ਲਈ ਟਸ ਤੋਂ ਮਸ ਨਹੀਂ ਹੋ ਰਹੀ। ਔਰ ਜਿਸ ਤਰ੍ਹਾਂ ਕੇਂਦਰ ਸਰਕਾਰ ਜਿਹੜੀ ਆ ਔਰ ਹਰਿਆਣਾ ਸਰਕਾਰ ਜਿਹੜੀ ਆ ਪੰਜਾਬ ਦੇ ਕਿਸਾਨਾਂ ਦੇ ਨਾਲ ਜ਼ਿਆਦਤੀਆਂ ਕਰ ਰਹੀ ਆ, ਔਰ ਉਹਨਾਂ ਨੂੰ ਦਿੱਲੀ ਜਾਣ ਤੋਂ ਰੋਕਣ ਦੇ ਲਈ ਉਹਨਾਂ ਦੇ ਉੱਤੇ ਲਾਠੀ ਚਾਰਜ ਕਰ ਰਹੀ ਆ, ਉਹਨਾਂ ਦੇ ਉੱਤੇ ਅੱਥਰੂ ਗੈਸ ਛੱਡ ਰਹੀ ਆ। ਔਰ ਇਹੋ ਜਿਹਾ ਵਰਤਾਰਾ ਜਿਹੜਾ ਇੱਕ ਦੁਸ਼ਮਣ ਦੇਸ਼ ਜਿਹੜਾ ਆਪਣੇ ਦੁਸ਼ਮਣ ਦੇ ਉੱਤੇ ਹੀ ਕਰ ਸਕਦਾ ਆ, ਇੱਕ ਇਹੋ ਜਿਹਾ ਵਰਤਾਰਾ ਜਿਹੜਾ ਆਪਣੇ ਲੋਕਾਂ ਦੇ ਉੱਤੇ ਕੋਈ ਸਰਕਾਰ ਜਿਹੜੀ ਆ ਕਦੇ ਵੀ ਨਹੀਂ ਕਰਦੀ। ਲੇਕਿਨ ਇੱਕ ਦੁਖਦਾਈ ਗੱਲ ਹੈ ਕਿ ਆਪਣੇ ਦੇਸ਼ ਦੇ ਵਿੱਚ ਹੀ ਸਰਕਾਰ ਜਿਹੜੀ ਆ ਉਹ ਆਪਣੇ ਲੋਕਾਂ ਦੇ ਉੱਤੇ ਇਹੋ ਜਿਹਾ ਘਟੀਆ ਤੇ ਜ਼ਾਲਮਾਨਾ ਜਿਹੜਾ ਵਰਤਾਰਾ ਆ ਉਹ ਕਰ ਰਹੀ ਆ, ਜਿਸ ਦੀ ਅਸੀਂ ਵੀ ਪੁਰਜ਼ੋਰ ਸ਼ਬਦਾਂ ਰਾਹੀਂ ਨਿਖੇਧੀ ਵੀ ਕਰਦੇ ਹਾਂ ਔਰ ਸਰਕਾਰ ਨੂੰ ਵੀ ਅਪੀਲ ਕਰਦੇ ਹਾਂ ਕਿ ਇਹ ਕਿਸਾਨਾਂ ਦੀਆਂ ਮੰਗਾਂ ਜਿਹੜੀਆਂ ਜਲਦੀ ਤੋਂ ਜਲਦੀ ਮੰਨ ਲਈਆਂ ਜਾਣ, ਕਿਉਂਕਿ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਦੀ ਜਿਹੜੀ ਜਾਨ ਹੈ ਉਹ ਬਹੁਤ ਕੀਮਤੀ ਆ। ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੇ ਕਿਸਾਨਾਂ ਨੂੰ ਉਹਨਾਂ ਦੀਆਂ ਸੇਵਾਵਾਂ ਦੀ ਬਹੁਤ ਜ਼ਿਆਦਾ ਲੋੜ ਹੈ। ਔਰ ਇੱਥੇ ਇੱਕ ਗੱਲ ਮੈਂ ਹੋਰ ਕਹਿ ਦੇਵਾਂ ਕਿ ਪੰਜਾਬ ਦੇ ਵਿੱਚ ਜਿੰਨੇ ਕਿਸਾਨ ਲੀਡਰ ਹੈ, ਉਹ ਇਸ ਵੇਲੇ ਕਿਉਂ ਰੂਪੋਸ਼ ਹੋ ਚੁੱਕੇ ਆ, ਇਹਦੇ ਬਾਰੇ ਸਾਨੂੰ ਕੋਈ ਜ਼ਿਆਦਾ ਜਾਣਕਾਰੀ ਨਹੀਂ, ਲੇਕਿਨ ਟਾਵਾਂ ਟਾਵਾਂ ਕਰਕੇ ਕੋਈ ਕੋਈ ਕਿਸਾਨ ਲੀਡਰ ਆਪਣੀ ਮੱਧਮ ਜਿਹੀ ਆਵਾਜ਼ ਦੇ ਵਿੱਚ ਕਿਤਿਓਂ ਨਾ ਕਿਤਿਓਂ ਬੋਲਦਾ ਦਿਖਾਈ ਦੇ ਰਿਹਾ ਆ। ਇਹਦੇ ਕਰਕੇ ਕਿਸਾਨ ਮੋਰਚਾ ਜਿਹੜਾ ਓਨੀ ਜ਼ੋਰ ਦੇ ਨਾਲ ਤਾਕਤ ਫੜਦਾ ਨਜ਼ਰ ਨਹੀਂ ਦਿਖਾਈ ਦੇ ਰਿਹਾ, ਜਿੰਨੀ ਜ਼ੋਰ ਦੇ ਨਾਲ ਇਹ ਮੋਰਚਾ ਜਿਹੜਾ ਭਖਣਾ ਚਾਹੀਦਾ ਸੀ। ਹੁਣ ਜਿਹੜੇ ਕਿਸਾਨ ਲੀਡਰ ਆ, ਜਿਨ੍ਹਾਂ ਵਿੱਚ ਸਰਦਾਰ ਗੁਰਨਾਮ ਸਿੰਘ ਚੜੂਨੀ, ਬਲਵੀਰ ਸਿੰਘ ਜੀ ਲੱਖੋਵਾਲ, ਉਗਰਾਹਾਂ ਸਾਹਿਬ ਔਰ ਹੋਰ ਜਿਹੜੇ ਲੀਡਰ ਆ, ਔਰ ਉਹ ਕਦੀ ਕਦੀ ਆਪਣੀ ਜ਼ਬਾਨ ਜਿਹੜੀ ਆ ਉਹ ਜ਼ਰੂਰ ਖੋਲ੍ਹਦੇ ਆ, ਲੇਕਿਨ ਇਸ ਮੋਰਚੇ ਨੂੰ ਸਮਰਥਨ ਦੇਣ ਦੇ ਲਈ ਅੱਗੇ ਨਹੀਂ ਆ ਰਹੇ। ਇਹਦੇ ਕਾਰਨਾਂ ਦੇ ਬਾਰੇ ਤਾਂ ਉਹ ਆਪ ਖੁਦ ਹੀ ਜਾਣਦੇ ਹੋਣਗੇ, ਲੇਕਿਨ ਇਹ ਬੜੀ ਬਹੁਤ ਦੁਖਦਾਈ ਗੱਲ ਹੈ ਕਿ ਇਹ ਦੂਸਰੇ ਜਿਹੜੇ ਕਿਸਾਨ ਲੀਡਰ ਆ, ਉਹ ਇਸ ਮੋਰਚੇ ਵਿੱਚ ਸ਼ਾਮਲ ਹੋਣ ਤੋਂ ਆਨਾਕਾਨੀ ਕਰ ਰਹੇ ਆ, ਔਰ ਜਿਹਦਾ ਗੁੱਸਾ ਉਹ ਇਹੋ ਜਿਹੇ ਲੀਡਰਾਂ ਨੂੰ ਪੰਜਾਬ ਦੇ ਲੋਕਾਂ ਦਾ ਉਹ ਝੱਲਣਾ ਪੈ ਰਿਹਾ ਆ। ਅੰਦਰ ਖਾਤੇ ਪੰਜਾਬ ਦੇ ਲੋਕ ਔਰ ਪੰਜਾਬ ਦੇ ਕਿਸਾਨ ਜਿਹੜੇ ਆ, ਅਜਿਹੇ ਲੀਡਰਾਂ ਦੇ ਰਵੱਈਏ ਤੋਂ ਬਹੁਤ ਜ਼ਿਆਦਾ ਦੁਖੀ ਹਨ। ਅੱਜ ਦੀ ਖਬਰ ਜਿਹੜੀ ਸਾਡੇ ਕੋਲ ਪਹੁੰਚੀ ਆ, ਉਸ ਦੇ ਅਨੁਸਾਰ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਵੱਲੋਂ ਇੱਕ ਐਮਰਜੈਂਸੀ ਮੀਟਿੰਗ ਜਿਹੜੀ ਆ ਉਹ ਬੁਲਾਈ ਗਈ ਆ, ਜਿਹਦੇ ਵਿੱਚ ਸ਼੍ਰੀ ਅਮਿਤ ਸ਼ਾਹ ਜਿਹੜੇ ਹਿੰਦੁਸਤਾਨ ਦੇ ਗ੍ਰਹਿ ਮੰਤਰੀ ਆ, ਖੇਤੀਬਾੜੀ ਮੰਤਰੀ ਸ਼੍ਰੀ ਸ਼ਿਵਰਾਜ ਚੌਹਾਨ, ਸ਼੍ਰੀ ਪੀਊਸ਼ ਗੋਇਲ ਔਰ ਹੋਰ ਜਿਹੜੇ ਸੰਬੰਧਿਤ ਸੱਜਣ ਕੇਂਦਰੀ ਮੰਤਰੀ ਆ, ਉਹਨਾਂ ਨੂੰ ਬੁਲਾਇਆ ਗਿਆ ਆ। ਕਿਸਾਨ ਅੰਦੋਲਨ ਦੇ ਬਾਰੇ ਵਿਚਾਰ ਵਟਾਂਦਰਾ ਕੀਤਾ ਗਿਆ ਆ ਔਰ ਕਿਸਾਨਾਂ ਦੀਆਂ ਮੰਗਾਂ ਬਾਰੇ ਡਿਟੇਲ ਦੇ ਨਾਲ ਉਹਨਾਂ ਨੇ ਡਿਸਕਸ ਕੀਤਾ ਆ। ਔਰ ਸਾਨੂੰ ਉਮੀਦ ਹੈ ਕਿ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਵਿੱਚ ਜਿਹੜਾ ਕਿਸਾਨਾਂ ਦਾ ਮਸਲਾ ਆ, ਉਹ ਜਲਦੀ ਹੀ ਹੱਲ ਕਰ ਲਿਆ ਜਾਵੇਗਾ। ਅਜਿਹੀ ਸਾਨੂੰ ਸੰਭਾਵਨਾ ਜਿਹੜੀ ਆ ਉਹ ਬਣਦੀ ਦਿਖਾਈ ਦੇ ਰਹੀ ਹੈ। ਹੁਣ ਜਿਹੜਾ ਦੂਸਰਾ ਮਸਲਾ ਅਸੀਂ ਜ਼ਿਕਰ ਕੀਤਾ ਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਧਾਮੀ ਵੱਲੋਂ ਇੱਕ ਪੱਤਰਕਾਰ ਨਾਲ ਗੱਲਬਾਤ ਕਰਦਿਆਂ ਬੀਬੀ ਜਾਗੀਰ ਕੌਰ ਦਾ ਨਾਂ ਲੈ ਕੇ ਜਿਸ ਤਰ੍ਹਾਂ ਉਹਨਾਂ ਨੂੰ ਗਾਲੀ ਗਲੋਚ ਕੀਤਾ ਆ ਜਾਂ ਮੰਦੀ ਸ਼ਬਦਾਵਲੀ ਜਿਹੜੀ ਵਰਤੀ ਆ, ਉਹਦੀ ਅਸੀਂ ਸਭ ਤੋਂ ਪਹਿਲਾਂ ਬਹੁਤ ਨਿਖੇਧੀ ਕਰਦੇ ਹਾਂ।
ਔਰ ਐਡੇ ਵੱਡੇ ਅਹੁਦੇ ਦੇ ਉੱਤੇ ਬੈਠਾ ਆਦਮੀ ਅਜਿਹੀ ਭਾਸ਼ਾ ਵਰਤ ਸਕਦਾ ਆ, ਇਹਦੀ ਸਾਨੂੰ ਕੋਈ ਆਸ ਨਹੀਂ ਸੀ, ਕਿਉਂਕਿ ਉਹ ਐਸੀ ਇੱਕ ਪਵਿੱਤਰ ਸੰਸਥਾ ਦਾ ਉੱਚ ਅਧਿਕਾਰੀ ਆ ਜਿਹਦੇ ਉੱਤੇ ਸਿੱਖ ਕੌਮ ਦਾ ਜਿਹੜਾ ਮਾਣ ਹੈ ਉਹ ਇਹੋ ਜਿਹੀ ਸੰਸਥਾ ਦੇ ਉੱਤੇ ਹੈ। ਦੇਸ਼ ਵਿਦੇਸ਼ ਵਿੱਚ ਬੈਠੀਆਂ ਸੰਗਤਾਂ, ਸਿੱਖ ਸੰਗਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਤੇ ਆਪਣੀ ਆਸਥਾ ਬਣਾਈ ਰੱਖਦੀਆਂ ਹਨ। ਫਿਰ ਅਜਿਹੀ ਸੰਸਥਾ ਦਾ ਪ੍ਰਧਾਨ ਹੋ ਕੇ ਅਜਿਹੀ ਭਾਸ਼ਾ ਦੀ ਵਰਤੋਂ ਕਰੇ ਤਾਂ ਸਾਨੂੰ ਇਸ ਸੰਸਥਾ ਦੇ ਨਾਮ ਉੱਤੇ ਬੈਠਾ ਇਹ ਪ੍ਰਧਾਨ ਦੀ ਕਾਰਵਾਈ ਉੱਪਰ ਸਾਡਾ ਸਿਰ ਜਿਹੜਾ ਉਹ ਸ਼ਰਮ ਦੇ ਨਾਲ ਨੀਵਾਂ ਹੁੰਦਾ ਆ। ਬੇਸ਼ੱਕ ਅੱਜ ਉਹ ਭਾਵੇਂ ਆਪਣੀ ਹਰਕਤ ਦੇ ਉੱਪਰ ਮਾਫੀਆਂ ਮੰਗਦੇ ਫਿਰ ਜਾਂ ਆਪਣੀ ਕਰਨੀ ਦੇ ਉੱਪਰ ਪਛਤਾਵਾ ਕਰਦੇ ਫਿਰ, ਪਰ ਉਹਨਾਂ ਨੇ ਜੋ ਸ਼ਬਦ ਆਪਣੇ ਮੂੰਹ ਦੇ ਵਿੱਚੋਂ ਕੱਢੇ ਹਨ ਉਹ ਹਮੇਸ਼ਾ ਹਮੇਸ਼ਾ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਰਿਕਾਰਡ ਵਿੱਚ ਉਹਨਾਂ ਦੇ ਉੱਪਰ ਧੱਬਾ ਲਗਾ ਕੇ ਰੱਖਣਗੇ। ਜਿਸ ਤਰ੍ਹਾਂ ਸੁਣਨ ਵਿੱਚ ਆਇਆ ਆ ਜਾਂ ਉਹਨਾਂ ਦੇ ਬਾਰੇ ਹੋਰ ਗੱਲਾਂ ਇੱਧਰੋਂ ਉੱਧਰੋਂ ਪ੍ਰਾਪਤ ਹੋਈਆਂ ਆ ਕਿ ਉਹਨਾਂ ਦੇ ਸੁਭਾਅ ਵਿੱਚ ਹੀ ਇੱਕ ਐਸਾ ਲਿਖਿਆ ਆ ਕਿ ਉਹਨਾਂ ਨੇ ਕਦੇ ਵੀ ਮਿਠਾਸ ਵਾਲੇ ਸ਼ਬਦਾਂ ਵਿੱਚ ਗੱਲ ਕਰਨੀ ਬਿਹਤਰ ਨਹੀਂ ਸਮਝੀ। ਉਹ ਦੱਸਦੇ ਹਨ ਕਿ ਉਹ ਪਹਿਲਾਂ ਚੀਫ ਸੈਕਟਰੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਲੱਗੇ ਹੋਏ ਸਨ। ਉੱਥੇ ਵੀ ਉਹਨਾਂ ਦਾ ਰਵੱਈਆ ਜਿਹੜਾ ਸੀ ਉਹ ਆਪਣੇ ਅਧੀਨ ਕੰਮ ਕਰਦੇ ਮੁਲਾਜ਼ਮਾਂ ਪ੍ਰਤੀ ਕੋਈ ਬਹੁਤਾ ਜ਼ਿਆਦਾ ਠੀਕ ਨਹੀਂ ਸੀ। ਸੋ ਜਿਨ੍ਹਾਂ ਬੰਦਿਆਂ ਨੇ, ਜਿਨ੍ਹਾਂ ਲੀਡਰ ਸਾਹਿਬਾਨ ਨੇ ਅਜਿਹੇ ਸੱਜਣ ਦੀ ਨਿਯੁਕਤੀ ਇੱਕ ਐਸੇ ਅਹੁਦੇ ਉੱਪਰ ਕੀਤੀ ਹੈ, ਉਹਨਾਂ ਨੇ ਇਸ ਵਿਅਕਤੀ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਬਣਾ ਕੇ ਬਹੁਤ ਇੱਕ ਵੱਡੀ ਗਲਤੀ ਕੀਤੀ ਹੈ ਔਰ ਜਿਹਦੇ ਲਈ ਉਹਨਾਂ ਨੂੰ ਬਹੁਤ ਵੱਡਾ ਪਛਤਾਵਾ ਜਿਹੜਾ ਉਹ ਕਰਨਾ ਪਵੇਗਾ। ਅਸੀਂ ਮੰਗ ਕਰਦੇ ਹਾਂ ਕਿ ਅਜਿਹੇ ਪ੍ਰਧਾਨ ਸਾਹਿਬ ਨੂੰ ਜਲਦੀ ਤੋਂ ਜਲਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਹੁਦੇ ਤੋਂ ਬਰਤਰਫ ਕਰਕੇ ਉਹਨਾਂ ਦੀ ਜਗ੍ਹਾ ਤੇ ਹੋਰ ਕਿਸੇ ਸੂਝਵਾਨ ਸੱਜਣ ਨੂੰ ਲਗਾਇਆ ਜਾਵੇ, ਤਾਂ ਕਿ ਇਹ ਅਹੁਦਾ ਜਿਹੜਾ ਬਦਨਾਮ ਹੋ ਚੁੱਕਾ ਆ ਉਹਦੇ ਨਾਲ ਸਿੱਖ ਕੌਮ ਹੋਰ ਜ਼ਿਆਦਾ ਸ਼ਰਮਿੰਦਾ ਜਿਹੜਾ ਆਪਣੇ ਆਪ ਨੂੰ ਮਹਿਸੂਸ ਨਾ ਕਰ ਸਕੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦੀ ਇਸ ਕਾਰਵਾਈ ਦਾ ਨੋਟਿਸ punjab ਦੇ ਮਹਿਲਾ ਕਮਿਸ਼ਨ ਨੇ ਵੀ ਲਿਆ ਆ। ਉਹ ਇੱਕ ਕਾਨੂੰਨੀ ਚਾਰਾਜੋਈ ਆ। ਉਹ ਕਮਿਸ਼ਨ ਕੀ ਕਰਦਾ ਆ, ਕੀ ਨਹੀਂ ਕਰਦਾ, ਉਹਦੇ ਨਾਲ ਸਾਡਾ ਕੋਈ ਵਾਹ ਵਾਸਤਾ ਨਹੀਂ। ਉਹ ਉਹਦੀ ਆਪਣੀ ਪ੍ਰਕਿਰਿਆ ਆ, ਉਹਦਾ ਆਪਣਾ ਪ੍ਰੋਸੈਸ ਹੈ, ਉਹਦੀ ਆਪਣੀ ਲੀਗਲ ਲਿਮਿਟੇਸ਼ਨਸ ਆ। ਇਹ ਕਰਨਾ ਉਹਦੇ ਵੱਸ ਦਾ ਕੰਮ ਹੈ। ਅਸੀਂ ਉਹਦੇ ਵਿੱਚ ਨਾ ਦਖਲ ਦੇ ਸਕਦੇ ਹਾਂ, ਨਾ ਅਸੀਂ ਦਖਲ ਦੇਣਾ ਚਾਹੁੰਦੇ ਹਾਂ। ਲੇਕਿਨ ਅਸੀਂ ਇਹ ਜ਼ਰੂਰ ਚਾਹੁੰਦੇ ਹਾਂ ਕਿ ਕਾਨੂੰਨ ਦੇ ਅਨੁਸਾਰ ਹੀ ਉਹ ਸਾਰੀ ਜਿਹੜੀ ਕਾਰਵਾਈ ਆ ਉਹ ਕੀਤੀ ਜਾਵੇ। ਸੋ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨਿਯੁਕਤ ਕਰਨ ਵਾਲੀ ਸੰਸਥਾ ਨੂੰ ਵੀ ਇਹ ਬੇਨਤੀ ਕਰਦੇ ਹਾਂ ਕਿ ਸਰਦਾਰ ਹਰਜਿੰਦਰ ਸਿੰਘ ਧਾਮੀ ਨੂੰ ਜਲਦੀ ਤੋਂ ਜਲਦੀ ਬਰਤਰਫ ਕਰਕੇ ਉਹਨਾਂ ਦੀ ਜਗ੍ਹਾ ਤੇ ਇੱਕ ਸੂਝਵਾਨ ਤੇ ਪੜ੍ਹੇ ਲਿਖੇ ਵਿਅਕਤੀ ਨੂੰ ਉੱਥੇ ਨਿਯੁਕਤ ਕੀਤਾ ਜਾਵੇ, ਤਾਂ ਕਿ ਇਸ ਅਹੁਦੇ ਦੀ ਮਾਣ ਮਰਿਆਦਾ ਨੂੰ ਕਾਇਮ ਰੱਖਿਆ ਜਾਵੇ। Thank you very much.